ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟਰੇਟ ਸਲਵਾਰ ਦੀ ਕਟਿੰਗ। ਆਪਾਂ ਕਮੀਜ਼ ਦਾ ਕੱਪੜਾ ਲਾਹੁਣ ਤੋਂ ਬਾਅਦ ਆਪਣੇ ਕੋਲੇ ਜਿਹੜਾ ਇਹ ਕੱਪੜਾ ਬਚਿਆ, ਇਸ ਵਿੱਚੋਂ ਆਪਾਂ ਸਟਰੇਟ ਸਲਵਾਰ ਦੀ ਕਟਿੰਗ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਕੱਪੜਾ ਹੁੰਦਾ, ਇਹਨੂੰ ਡਬਲ ਫੋਲਡ ਕਰ ਲੈਣਾ ਹੈ ਇਸ ਤਰ੍ਹਾਂ। ਸਾਰੇ ਕੱਪੜੇ ਨੂੰ ਡਬਲ ਫੋਲਡ ਕਰ ਲਓ ਤੇ ਪ੍ਰੈਸ ਨਾਲ ਇਹਨੂੰ ਸੈੱਟ ਵੀ ਕਰ ਸਕਦੇ ਹੋ। ਵੈਸੇ ਸਾਡੇ ਕੋਲੇ ਕਾਟਨ ਦਾ ਕੱਪੜਾ, ਤਾਂ ਕਰਕੇ ਆਪਾਂ ਨੂੰ ਪ੍ਰੈਸ ਦੀ ਲੋੜ ਨਹੀਂ ਹੈਗੀ। ਦੇਖੋ, ਇਸ ਤਰ੍ਹਾਂ ਡਬਲ ਫੋਲਡ ਕਰ ਲਿਆ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਨਾ, ਫਿਰ ਫੋਰ ਫੋਲਡ ਕਰਨਾ ਇਹਨੂੰ। ਇੱਧਰਲੀ ਸਾਈਡ ਤੋਂ ਇੱਕੋ ਜਿਹਾ ਕਰਕੇ ਰੱਖਣਾ। ਹਾਂਜੀ, ਦੇਖੋ, ਕੱਪੜੇ ਨੂੰ ਇਸ ਤਰ੍ਹਾਂ ਫੋਰ ਫੋਲਡ ਕਰਨ ਤੋਂ ਬਾਅਦ ਇੱਥੋਂ ਆਪਾਂ ਇੱਕੋ ਜਿਹਾ ਕਰਕੇ ਰੱਖ ਲਿਆ। ਇਸ ਤੋਂ ਬਾਅਦ ਜਿਹੜਾ ਇਹ ਦੇਖੋ, ਇਹ ਵਾਧਾ ਘੱਟਦਾ ਕੱਪੜਾ, ਆਪਾਂ ਇਹਨੂੰ ਇੱਕੋ ਜਿਹਾ ਕਰਨਾਗਾ। ਸਕੇਲ ਦੀ ਸਹਾਇਤਾ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇੱਥੋਂ ਕਟਿੰਗ ਕਰ ਲੈਣੀ ਹੈ। ਜਮਾ ਇੱਕੋ ਜਿਹਾ ਕਰ ਲਓ ਇਹਨੂੰ। ਹੁਣ ਆਪਣੇ ਜਿਹੜੇ ਚਾਰੇ ਪੱਲੇ ਆ, ਉਹ ਇੱਕੋ ਜਿਹੇ ਹੋ ਗਏ। ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰਨੀ ਆ। ਜਿਹੜੀ ਬੰਦ ਵਾਲੀ ਸਾਈਡ ਆ, ਇਧਰੋਂ ਆਪਾਂ ਲਗਾਵਾਂਗੇ ਮੂਹਰੀ ਦਾ ਨਿਸ਼ਾਨ ਤੇ ਇਧਰੋਂ ਰਹੂਗਾ ਝੋਲੀ ਦਾ। ਹਾਂਜੀ, ਇਸ ਤੋਂ ਬਾਅਦ ਆਪਾਂ ਲਗਾਉਣਾਗਾ ਲੰਬਾਈ ਦਾ ਨਿਸ਼ਾਨ। ਲੰਬਾਈ ਹੈਗੀ ਹੈ ਆਪਣੇ ਕਸਟਮਰ ਦੀ 37 ਇੰਚ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ, ਦੇਖੋ, ਇਧਰੋਂ ਬੰਦ ਵਾਲੀ ਸਾਈਡ ਹੈ ਜਿਹੜੀ, ਉੱਥੋਂ ਲਗਾਉਣਾ 2 ਇੰਚ ਦਾ ਨਿਸ਼ਾਨ। ਇਹ ਆਪਾਂ ਰੱਖਣਾਗਾ ਕਾਟ ਲਈ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ 37 ਹੈ ਤਾਂ ਆਪਾਂ 4 ਇੰਚ ਘਟਾ ਕੇ 33 ਰੱਖਾਂਗੇ। 1 ਇੰਚ ਸਲਾਈਆਂ ਦਾ ਤੇ 32 ਇੰਚ ਦੀ ਜਿਹੜੀ ਇਹਦੀ ਕਟਿੰਗ ਆਊਗੀ। 7.5 ਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਇਸ ਤੋਂ ਬਾਅਦ ਇਹ ਵਾਲਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਲਗਾਵਾਂਗੇ ਝੋਲੀ ਦਾ ਨਿਸ਼ਾਨ। ਝੋਲੀ ਹੈਗੀ ਹੈ 10 ਇੰਚ। ਇੱਥੋਂ ਆਪਾਂ ਰੱਖਾਂਗੇ 1.5 ਇੰਚ ਅੰਦਰ ਵੱਲ ਨੂੰ। ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਗੋਲਾਈ 'ਚ ਇੱਥੋਂ ਆਪਾਂ ਇਸ ਦੀ ਕਟਿੰਗ ਕਰ ਦਾਂਗੇ। ਫਿਰ ਆਪਾਂ ਲਗਾਉਣਾਗਾ, ਆਪਾਂ ਇੱਥੋਂ ਰੱਖਿਆ ਸੀ 33 ਇੰਚ ਤੇ ਇੱਥੋਂ ਆਪਾਂ ਰੱਖਾਂਗੇ 35।
ਇਹ ਵੀ ਦੇਖੋ 2 ਇੰਚ ਮਿਲਾ ਕੇ ਇਹ ਹੋ ਗਿਆ 35 ਇੰਚ। ਤੇ ਇੱਥੋਂ ਵੀ 35 ਇੰਚ ਦਾ ਨਿਸ਼ਾਨ ਲਗਾ ਕੇ ਜਿਹੜੀ ਸਟੇਟ ਸਲਵਾਰ ਦੀ ਮੂਹਰੀ ਹੈਗੀ ਉਹ ਹਮੇਸ਼ਾ 7 ਇੰਚ ਦੀ ਹੋਈ ਰਹਿੰਦੀ ਆ, ਇਹਦੇ ਵਿੱਚ ਵੱਡੀ ਮੂਹਰੀ ਰੱਖੀ ਜਾਂਦੀ ਹੈਗੀ। ਤੇ 2 ਇੰਚ ਆਪਾਂ ਰੱਖਾਂਗੇ ਐਕਸਟਰਾ ਮਾਰਜਨ ਲਈ। ਇਸ ਤੋਂ ਬਾਅਦ ਜਿਹੜਾ ਇਹ ਵਾਲਾ ਨਿਸ਼ਾਨ ਹੈ ਇਹਨੂੰ ਇੱਥੋਂ ਮਿਲਾ ਦੇਣਾਗਾ। ਕਈ ਵਾਰ ਕਸਟਮਰ ਜਿਹੜੇ ਹੁੰਦੇ ਹੈਗੇ ਉਹਨਾਂ ਦੀ ਇਹੀ ਦਿੱਕਤ ਆਉਂਦੀ ਹੈ ਜ਼ਿਆਦਾ ਵੀ ਜਿਹੜੀ ਆਹ ਵਾਲੀ ਸਿਲਾਈ ਹੁੰਦੀ ਆ ਇੱਥੋਂ ਜਿਹੜਾ ਪੌਂਚਾ ਉਹ ਬੈਕ ਸਾਈਡ ਤੋਂ ਚੱਕਿਆ ਜਾਂਦਾ ਗਾ। ਤਾਂ ਆਪਾਂ ਉਹਦੇ ਲਈ ਕੀ ਕਰਨਾ, ਦੇਖੋ ਇੱਥੇ ਆਪਾਂ ਜਿੱਥੋਂ ਆਪਾਂ ਮੂਹਰੀ ਦਾ ਨਿਸ਼ਾਨ ਲਗਾਇਆ ਇੱਥੋਂ ਆਪਾਂ 1 ਇੰਚ ਵੱਧ ਰੱਖ ਲੈਣਾ ਗਾ। ਵੱਧ ਰੱਖਣ ਤੋਂ ਬਾਅਦ ਨੀਚੇ ਨੂੰ ਬੈਕ ਵਾਲੀ ਸਾਈਡ ਤੋਂ ਰੱਖਣਾ, ਫਰੰਟ ਤੋਂ ਨਹੀਂ ਰੱਖਣਾ। ਇਹਨੂੰ ਇਸ ਤਰ੍ਹਾਂ ਮਿਲਾ ਦੇਣਾ ਗਾ, ਹਲਕੀ ਜਿਹੀ ਉਹ ਹੋ ਜਾਂਦੀ ਹੈ ਇਹ। ਇਹਦੇ ਨਾਲ ਜਿਹੜੀ ਇਹ ਵਾਲੀ ਕਾਟ ਪੈਂਦੀ ਹੈਗੀ, ਇਹਦੇ ਨਾਲ ਜਿਹੜੀ ਸਿਲਾਈ ਆਪਣੀ ਬੈਕ ਵਾਲੀ ਉਹ ਖਿੱਚ ਨਹੀਂ ਮਾਰਦੀ, ਨਾ ਹੀ ਤਾਹਾਂ ਚੱਕੀ ਜਾਵੇ। ਇਸ ਤੋਂ ਬਾਅਦ ਆਪਾਂ ਫੱਟੀ ਨਾਲ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ ਗਾ, ਇੱਥੋਂ ਮਿਲਾਉਣਾ ਗਾ ਨੀਚੇ ਵਾਲੀ ਤੋਂ। ਤੇ ਜਿਹੜੀ ਇਹ ਵਾਲੀ ਕਾਟ ਆ ਗਈ ਇਹ ਪਾਵਾਂਗੇ ਆਪਾਂ, ਦੇਖੋ ਜਿੰਨੇ ਆਪਾਂ ਗੋਡੇ ਨਹੀਂ ਅਟੈਚ ਕਰਦੇ ਹੁੰਦੇ ਸਲਵਾਰ 'ਚ, ਜਿਵੇਂ 6 ਇੰਚ ਦੇ ਜਾਂ 6.5 ਇੰਚ ਹੋ ਗਏ 13 ਇੰਚ, ਇੱਥੋਂ ਤੱਕ ਆਪਾਂ ਇਹ ਵਾਲੀ ਕਾਟ ਪਾਉਣੀ ਆ। ਆਪਾਂ ਇੱਥੋਂ ਤੱਕ ਨਹੀਂ ਪਾਉਂਦੇ ਹੈਗੇ, ਆਪਾਂ ਇੱਥੋਂ ਤੱਕ ਹੀ ਅਟੈਚ ਕਰਾਂਗੇ। ਦੇਖੋ ਇਹ ਹੋ ਗਈ 2 ਇੰਚ ਦੀ ਕਾਟ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਕਾਟ ਹੈ ਜਿਹੜੀ ਇਹਦੀ ਕਟਿੰਗ ਕਰਨੀ ਆ। ਜਿਹੜਾ ਸੈਂਟਰ ਵਾਲਾ ਬਾਲ ਆ ਦੇਖੋ ਇਹ ਇੱਥੇ ਆਊਗਾ, ਇਹਦਾ ਆਪਾਂ ਖਾਸ ਧਿਆਨ ਰੱਖਣਾ ਹੁੰਦਾ। ਇਹ ਵਾਲਾ ਬਾਲ ਆਪਾਂ ਪਾਉਣਾ ਹੀ ਪਾਉਣਾ ਹੁੰਦਾ ਵਾ। ਇਹਦੇ ਨਾਲ ਜਿਹੜੀ ਆਪਣੀ ਮੂਹਰੀ ਹੈਗੀ ਉਹ ਸਾਈਡ ਨੂੰ ਨਹੀਂ ਜਾਂਦੀ ਕਦੇ ਵੀ। ਇਸ ਤੋਂ ਬਾਅਦ ਆਪਾਂ ਇੱਥੋਂ ਕਟਿੰਗ ਕਰਨੀ ਆ। ਫਿਰ ਆਪਾਂ ਇਹ ਵਾਲੀ ਕਾਟ ਪਾਉਣੀ ਆ। ਆਹ ਵਾਲੀ ਜਿਹੜੀ ਕਾਟ ਪਾਈ ਹੈ ਇਹ ਕਸਟਮਰ ਦੀ ਆਪਣੀ ਚੋਇਸ ਹੁੰਦੀ ਆ। ਜੇ ਕੋਈ ਆਪਾਂ ਨੂੰ ਕਹਿੰਦਾ ਗਾ ਵੀ ਸਾਨੂੰ ਜਿਹੜੀ ਬੈਕ ਸਾਈਡ ਤੋਂ ਸਲਵਾਰ ਥੋੜੀ ਨੀਵੀਂ ਚਾਹੀਦੀ ਹੈ ਤਾਂ ਆਪਾਂ ਇਹ ਵਾਲੀ ਕਾਟ ਪਾਉਣੇ ਆ, ਨਹੀਂ ਤੁਸੀਂ ਇੱਥੋਂ ਵੀ ਕਟਿੰਗ ਕਰ ਸਕਦੇ ਹੋ। ਹਾਂਜੀ, ਦੇਖੋ ਇਹ ਹੋ ਗਈ ਆਪਣੀ ਸਟੇਟ ਸਲਵਾਰ ਦੀ ਕਟਿੰਗ। ਇਹ ਹੋ ਗਈ ਬੰਦ ਸਾਈਡ ਤੇ ਇਹ ਹੋ ਗਿਆ ਮੂਹਰੀ ਵਾਲੀ ਸਾਈਡ। ਇਸ ਤੋਂ ਬਾਅਦ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਹਾਂਜੀ, ਸੌਰੀ, ਇਹ ਹੋ ਗਈ ਝੋਲੀ ਵਾਲੀ ਸਾਈਡ। ਹਾਂਜੀ, ਹੁਣ ਆਪਾਂ ਜਿਹੜਾ ਇਹ ਕੱਪੜਾ ਬਚਿਆ ਇਹਦੇ ਵਿੱਚੋਂ ਕਰਨੀ ਹੈਗੀ ਬੈਲਟ ਦੀ ਕਟਿੰਗ। ਬੈਲਟ ਆਪਾਂ ਸਭ ਤੋਂ ਪਹਿਲਾਂ ਰੱਖਾਂਗੇ ਲੰਬਾਈ 'ਚ 7.5 ਇੰਚ। ਇਸ ਤੋਂ ਬਾਅਦ ਆਪਣੇ ਕਸਟਮਰ ਦੀ ਬੈਲਟ ਹੈਗੀ ਹੈ 22 ਇੰਚ, ਤਾਂ ਆਪਾਂ ਰੱਖਾਂਗੇ 1.5 ਇੰਚ ਵੱਧ, 23.5 ਇੰਚ।
ਇੱਥੋਂ ਵੀ ਲਗਾ ਲਓ 7.5 ਇੰਚ। ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦੇਣੀ ਹੈ। ਸਟੇਟ ਸਲਵਾਰ ਹੈ ਜਿਹੜੀ, ਉਹ 2 ਮੀਟਰ ਕੱਪੜੇ 'ਚ ਵੀ ਆਸਾਨੀ ਨਾਲ ਬਣ ਜਾਂਦੀ ਹੈ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਸਾਡੇ ਅੱਗੇ ਆਉਣ ਵਾਲੀਆਂ ਵੀਡੀਓ ਵੀ ਆਸਾਨੀ ਨਾਲ ਮਿਲ ਜਾਣ। ਦੇਖੋ, ਇਹ ਹੋ ਗਈ ਬੈਲਟ, ਇਹ ਹੋ ਗਈ ਆਪਣੀ ਸਲਵਾਰ। ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋ। Thanks for watching.